ਸਾਰ ਮਜ਼ਦੂਰ ਇੱਕਤਾ ਜਿੰਦਾਬਾਦ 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 ਜੈ ਸਰਕਾਰ ਮੁਰਦਾਬਾਦ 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 ਲੋਕਾਂ ਦੀ ਸਾਡੇ ਲਈ ਪੰਜਾਬ ਸਰਕਾਰ ਮੁਰਦਾਬਾਦ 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 ਸਾਰ ਮਜ਼ਦੂਰ ਇੱਕਤਾ ਜਿੰਦਾਬਾਦ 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 ਸਾਰਾ ਇੱਕਤਾ ਜਿੰਦਾਬਾਦ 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 ਤਾਂ ਦੇਖਦੇ ਵਿੱਚ ਜਾਦੇ ਆ ਅੱਜ ਆਪਾਂ ਫੌਰੀ ਮਸਲੇ ਤੇ ਪਿਛਲੇ ਕਈ ਦਿਨਾਂ ਤੋਂ ਪਾਣੀ ਦਾ ਜਿਹੜਾ ਆ ਵਹਾਇਆ ਬਹੁਤ ਤੇਜ਼ ਹੋਇਆ ਲੋਕਾਂ ਦੇ ਵਿੱਚ ਬਹੁਤ ਡਰ ਤੇ ਸਹਿਮ ਹੈ ਸਾਡੇ ਜ਼ਿਲ੍ਹੇ ਨੂੰ ਛੱਡ ਕੇ ਸੱਤ ਜ਼ਿਲ੍ਹੇ ਜਿਹੜੇ ਆ ਇਹਦੀ ਲਪੇਟ ਦੇ ਵਿੱਚ बुरी तरह ਫਸੇ ਹੋ ਆ 300 ਤੋਂ ਉੱਪਰ ਪਿੰਡ ਜਿਹੜਾ ਆ ਉਹ ਪਾਣੀ ਦੇ ਨਾਲ ਭਰਿਆ ਪਿਆ ਆ ਤੇ ਲੋਕ ਆਪਣੇ ਖੇਤਾਂ ਦੇ ਵਿੱਚ ਇਹਨਾਂ ਦੇ ਮਕਾਨ ਹੈ ਉਹ ਮਕਾਨਾਂ ਦੇ ਉੱਪਰ ਤਰਪੇਲਾ ਪਾ ਕੇ ਜਿਹੜੇ ਬੈਠੇ ਆ ਉਹਨਾਂ ਦੇ ਕੋਲ ਬਹੁਤ ਸਾਰੀਆਂ ਵੀਡੀਓ ਦੇਖੀਆ ਕਿਸੇ ਕੋਲ ਪਾਣੀ ਹੈ ਨਹੀਂ ਕਿਸੇ ਕੋਲ ਰੋਟੀ ਹੈ ਨਹੀਂ ਬਾਕੀ ਜਿਹੜੇ ਦਾਣਾ ਫੱਕਾ ਸੀਗਾ ਸਾਰਾ ਉਹਨਾਂ ਦਾ ਜਿਹੜਾ ਉਹ ਖਰਾਬ ਹੋ ਗਿਆ ਆ ਬਹੁਤ ਵੱਡਾ ਜਿਹੜਾ ਪੰਜਾਬ ਦਾ ਨੁਕਸਾਨ ਜਿਹੜਾ ਹੋ ਗਿਆ ਆ ਔਰ ਅਸੀਂ ਪਿਛਲੇ ਦਿਨਾਂ ਕਹੀਏ ਹੁਣ ਨਹੀਂ ਹਰਿਆਣੇ ਨੇ ਆ ਰਾਜਸਥਾਨ ਨੇ ਪਾਣੀ ਮੰਗਿਆ ਜਦੋਂ ਸਾਡੇ ਤੇ ਆਫਤ ਪਈ ਆ ਨਾ ਅਸੀਂ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ ਕਿ ਪਾਣੀ ਉਹਨਾਂ ਦੇ ਹੁੰਦਾ ਆ ਜਿਨ੍ਹਾਂ ਨੇ ਨੁਕਸਾਨ ਝੱਲਣਾ ਹੁੰਦਾ ਆ ਅੱਜ ਅਸੀਂ ਨੁਕਸਾਨ ਝੱਲ ਰਹੇ ਆ ਉਹ ਸੁੱਕੇ 'ਚ ਬੈਠੇ ਆ ਬੜੇ ਆਰਾਮ ਦੇ ਨਾਲ ਹੁਣ ਕੋਈ ਪਾਣੀ ਨਹੀਂ ਮੰਗ ਰਿਹਾ ਤੇ ਅਸੀਂ ਸਰਕਾਰ ਨੂੰ ਅੱਜ ਕਹਿਣ ਆਏ ਆ ਕਿ ਇਸ ਮਾਮਲੇ ਦੇ ਵਿੱਚ ਦੇਰੀ ਨਹੀਂ ਹੋਣੀ ਚਾਹੀਦੀ ਪੈਸੇ ਭਲਾ 4 ਦਿਨ ਲੇਟ ਹੋ ਜਾਣ ਪਰ ਜਿਹੜੀ ਰਾਹਤ ਹੈ ਥੋੜੀ ਰਾਹਤ ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਣਾ ਲੋਕਾਂ ਦਾ ਮਾਲ ਡੰਗਰ ਬਚਾਣਾ ਇਹ ਸਾਰੀਆਂ ਗੱਲਾਂ ਧਿਆਨ ਦੇਣ ਲੋਕਾਂ ਜਿਹੜੇ ਲੋਕ ਆਪਣੀਆਂ ਧਾਰਨੀਆਂ ਦੇ ਵਿੱਚ ਫਸੇ ਹੋ ਆ ਉਹਨਾਂ ਨੂੰ ਬਾਹਰ ਕੱਢ ਕੇ ਲਿਆਣਾ ਇਹਦੇ ਲਈ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਮੰਗ ਪੱਤਰ ਦਿੱਤੇ ਆ ਔਰ ਆਣ ਵਾਲੇ ਦਿਨਾਂ ਦੇ ਵਿੱਚ ਦੇਖ ਕੇ ਜੇ ਕੋਈ ਨਹੀਂ ਸਰਕਾਰ ਕਰਦੀ ਤਾਂ ਸਰਕਾਰ ਦੇ ਦੁਆਲੇ ਅਸੀਂ ਹੋਵਾਂਗੇ ਠੀਕ ਤੇ ਤੇ ਇੱਕ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਆਏ ਆ ਔਰ ਇਹਨਾਂ ਨੂੰ ਚੇਤ ਕਰਨ ਆਏ ਆ ਕਿ ਅੱਜ ਜੇ ਜ਼ਿਲ੍ਹਾ ਸਾਡਾ بچਿਆ ਆ ਇਹ ਜਿੱਦਾਂ ਨਾ ਹੋਵੇ ਤੇ ਤੁਹਾਡੀ ਜਿਹੜੀ ਆ ਲਾਪਰਵਾਹੀ ਕਰਕੇ ਸਾਡਾ ਵੀ ਇੱਥੇ ਉਨੇ ਹੀ ਨੁਕਸਾਨ ਹੋ ਜਾਏ ਨਹੀਂ ਤਾਂ ਬਾਕੀ ਦੇ ਜ਼ਿਲ੍ਹਿਆਂ 'ਚ ਇਹਨਾਂ ਬੜਾ ਨੁਕਸਾਨ ਹੈ ਜਿੱਥੇ ਸਾਡੀ ਜਥੇਬੰਦੀ ਲੋਕਾਂ 'ਚ ਜਾ ਕੇ ਲਗਾਤਾਰ ਉਹਨਾਂ ਦੀ ਬਾਹ ਫੜ ਰਹੀ ਹੈ ਪਰ ਸਰਕਾਰ ਅਜੇ ਹੋਰ ਕੁਝ ਨਹੀਂ ਕਰ ਰਹੀ ਜੋ ਕੁਝ ਜਥੇਬੰਦੀਆਂ ਜਿਹੜੀਆਂ ਇੱਥੇ ਜਾ ਕੇ ਕਰ ਰਹੀਆਂ ਆ ਸਰਕਾਰ ਨੂੰ ਚਿਤਾਵਨੀ ਵੀ ਦੇਣਾ ਹੈ ਤੇ ਪ੍ਰਸ਼ਾਸਨ ਨੂੰ ਵੀ ਇਹ ਉਹਦੇ ਧਿਆਨ ਚ ਲੈਣਾ ਹੈ ਵੀ ਤੁਸੀਂ ਇਹ ਨਾ ਹੋਵੇ ਤੁਸੀਂ ਜਾਗਦੇ ਰਹੋ ਆ ਜਿਹੜੇ ਸਾਡੇ ਛੋਟੇ-ਛੋਟੇ ਬੰਨ੍ਹ ਹੈ ਜਿਹੜਾ ਦੇਖ ਕਹਿੰਦੇ ਹੈ ਗੜਪਰ ਦਾ ਹੈਗਾ 15 ਗੜਪਰ ਦਾ 15 ਗੜਪਰ ਦਾ ਉਹ ਜਿਹੜੇ ਬੰਨ੍ਹ ਹੈ ਉਹ ਬੜੇ ਕਮਜ਼ੋਰ ਹੈ ਉਥੇ ਜਾ ਕੇ ਤੁਸੀਂ ਉਹਨਾਂ ਦੀ ਦੇਖ ਕਰ ਦੇਖਪਾ ਕਰੋ ਤੇ ਉਹਦੀ ਜਾ ਕੇ ਮੇਂਟੇਨੈਂਸ ਕਰੋ ਉਥੇ ਜੇ ਮਿੱਟੀ ਬਣਵਾੜੀ ਜਾਂ ਮਿੱਟੀ ਪਾਓ ਇੱਥੇ ਸਫਾਈ ਕਰਨ ਵਾਲੀ ਹੈ ਸਫਾਈ ਕਰੋ ਤਾਂ ਜੋ ਜਿਹੜੇ ਖੋਜਾ ਪੱਟੀ ਦਾ ਉਹ ਜਿਹੜਾ ਉਹ ਵੀ ਉਹ ਵੀ ਜਿਹੜਾ ਬੰਨਿਆ ਬੜਾ ਕਮਜ਼ੋਰ ਹੈ ਉੱਥੇ ਵੀ ਜਾ ਕੇ ਸਭ ਨੂੰ ਮਿੱਟੀ ਪਾ ਦੇ ਲੋੜ ਹੈ ਜਾ ਕੇ ਮਿੱਟੀ ਪਾਓ ਤਾਂ ਸਾਡੇ ਸਾਹਮਣੇ ਏਡੀਸੀ ਪਰਮਾ ਜੀ ਨੇ ਥੱਲੇ ਅਧਿਕਾਰੀਆਂ ਨੂੰ ਫੋਨ ਕੀਤਾ ਕਿੰਨਾ ਕੁ ਜਾ ਕੇ ਉਹ ਪੈਰਵਾਈ ਕਰਦੇ ਆ ਉਹ ਹੁਣ ਆਉਣ ਵਾਲੇ ਸਮੇਂ ਦੇਖਾਂਗੇ ਤੇ ਤੁਸੀਂ ਇਹੀ ਇਹਨਾਂ ਨੂੰ ਕਹਿ ਕੇ ਚੱਲੇ ਆ ਵੀ ਇਹ ਨਾ ਹੋਵੇ ਪ੍ਰਸ਼ਾਸਨ ਸੋਝਾ ਨਹੀਂ ਜਥੇਬੰਦੀ ਮੁਰਗੇ ਫਿਰ ਤੁਹਾਡੇ ਜਿਹੜੀ ਆ ਤਵਾਰ ਤੇ ਆ ਕੇ ਖੜੂ ਗਈ ਤੇ ਲੋਕ ਵੀ ਆਣਗੇ ਜਿਹੜੀ ਸਰਕਾਰ ਕਹਿੰਦੀ ਸੀ ਮੁਰਗੀ ਦਾ ਵੀ ਪੈਸੇ ਦਵਾਂਗੇ ਤੇ ਬੱਕਰੀਆਂ ਦਾ ਵੀ ਪੈਸੇ ਦਵਾਂਗੇ ਪਰ ਹੁਣ ਬੇ ਲੋਕਾਂ ਦਾ ਪਿੰਡਾਂ ਚ ਸਬਜ਼ੀਆਂ ਦਾ ਨੁਕਸਾਨ ਹੋ ਗਿਆ ਹੁਣ ਤਾਂ ਮੱਝਾਂ ਵੀ ਹੜ ਗਈਆਂ ਖਸਮਾਂ ਦਾ ਵੀ ਨੁਕਸਾਨ ਹੋ ਗਿਆ ਪਰ ਸਰਕਾਰ ਨੇ ਹਲੇ ਤੱਕ ਹਲਾਣੀ ਨਹੀਂ ਕੀਤਾ ਕੁਛ ਵੀ ਨਹੀਂ ਕੀਤਾ ਇਹ ਆ ਜੇਲਾ ਬਚਿਆ ਵੀ ਹੈ ਤਾਂ ਇੱਥੇ ਵੀ ਹਲੇ ਬਹੁਤ ਸਾਰੇ ਪਿੰਡਾਂ ਚ ਜਾਣ ਦੀ ਲੋੜ ਹੈ ਉਹਨਾਂ ਦੀਆਂ ਫਸਲਾਂ ਵੀ ਇਹਦੀਆਂ ਜਿਹੜਾ ਸੈਸ਼ਨ ਆ ਇਹਦੇ ਵਿੱਚ 4 ਦਿਨ ਦਾ ਭਾਰੀ ਅਲਰਟ ਹੋਰ ਜਾਰੀ ਹੋਇਆ ਹੈ ਤੇ ਦਰਿਆਵਾਂ ਦੀ ਜਿਹੜੀ ਸਥਿਤੀ ਆ ਉਹ ਮਦੀ ਉਮੀ ਹੈ ਜਿਵੇਂ ਦੀ ਪਹਿਲਾਂ ਆ ਹਾਂਜੀ ਤੇ ਤੁਸੀਂ ਉਸ ਬਾਰੇ ਕੋਈ ਪ੍ਰਸ਼ਾਸਨਿਕ ਨਾ ਕੋਈ ਹੈ ਜੀ ਅਰ ਬੜਾ ਸਮਾਂ ਬਹੁਤ ਖਤਰਨਾਕ ਹੈ ਉਹਦੇ ਲਈ ਅਸੀਂ ਇਹਨਾਂ ਨੂੰ ਇਹੀ ਸਾਵਧਾਨ ਕਰਨ ਆਏ ਆ ਕਿ ਤੁਸੀਂ ਹੁਣ ਇੱਥੇ ਦਫ਼ਤਰਾਂ ਜਿੱਥਾਂ ਬੈਠੋ ਇੱਥੇ ਪ੍ਰਸ਼ਾਸਨ ਸਾਡਾ ਮੀਟਿੰਗਾਂ ਕਰਦਾ ਨਾ ਰਹੇ ਜੇ ਦਫ਼ਤਰ ਬੈ ਕੇ ਤੁਹਾਨੂੰ ਫੀਲਡਸ ਜਾਣਾ ਚਾਹੀਦਾ ਫੀਲਡ ਤੇ ਜਾ ਕੇ ਲੋਕਾਂ ਲੋਕ ਜਿੱਥੇ ਫਿਕਰਮੰਦ ਹੈ ਉਹਨਾਂ ਦੇ ਫਿਕਰ ਦੂਰ ਕਰਨੇ ਚਾਹੀਦੇ ਆ ਉਹਦੀ ਲੋੜ ਹੈ ਉਹੀ ਨਾਮਾਂ ਚੱਲ ਕੇ ਆਏ ਆ ਇਹੀ ਅਸੀਂ মিডিਆ ਰਾਹੀਂ ਤੁਹਾਡੇ ਬੇਨਤੀ ਕਰਦੇ ਆ